ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਐਚ ਐਫ ਬੈੜਾ ਦਿਖਾਵਾਂਗੇ, ਕੱਲੇ ਕੱਲੇ ਨਗ ਬਾਰੇ ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈ ਕੇ ਦੇਵਾਂਗੇ। ਆਓਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਪ੍ਰੀਤ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ ਆਪਣਾ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ ਜੀ।
ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ।
ਹਾਂਜੀ।
ਆਪਣਾ ਵਪਾਰ ਦਾ ਕੰਮ ਆ, ਰੂਟੀਨ 'ਚ ਜਦੋਂ ਮਰਜ਼ੀ ਵੀਰ ਆਵੇ, ਮੇਲਾ ਲੱਗਿਆ ਹੁੰਦਾ ਗਾਵਾਂ ਦਾ।
ਵਪਾਰ ਦਾ ਕੰਮ ਆ ਜੀ। ਟੀਮ 'ਚ, ਹਾਂਜੀ, ਮੇਲਾ ਲੱਗਿਆ ਹੁੰਦਾ ਜੀ।
ਠੀਕ ਆ, ਪਹਿਲੇ ਨੰਬਰ ਤੇ ਆਪਾਂ ਸਟਾਰਟਿੰਗ ਦੇ ਵਿੱਚ ਜਿਹੜੀ ਬੈੜ ਦੇਖੀ ਜਾਂਦੇ ਬਾਈ ਜੀ।
ਇਹ ਚਾਰ ਦੰਦ ਆ ਜੀ, ਪਲੂਣ ਆ, ਛੇ ਫੁੱਟ ਇਹਦੀ ਹਾਈਟ ਆ।
ਠੀਕ ਹੈ,
ਤੇ ਮੰਨ ਲਓ ਵੀ ਇਹਨੇ ਚਾਲੀ ਕਿਲੋ ਪਲੂਣ ਨੇ ਦੁੱਧ ਦਿੱਤਾ।
ਠੀਕ ਹੈ, ਚਾਲੀ ਕਿਲੋ ਪਲੂਣ ਦਾ ਦੁੱਧ ਦਿੱਤਾ ਹੋਇਆ।
ਹਾਂ, ਫੁੱਲ ਰਿਕਾਰਡ ਦੀ ਆ, ਸਾਰੀ ਵੈਕਸੀਨ ਹੋਈ ਵੀ ਆ, ਵਧੀਆ ਬੰਦੇ ਤੋਂ ਲਈ ਆ, ਗੱਲ ਕਰਾ ਦਿਆਂਗੇ, ਫਾਰਮ ਚੋਂ ਲਈ ਆ। ਸਟੋਕੀ ਦੀ ਖੁਦ ਆਪ ਆ, ਇਹ ਲਾਈਟ ਹਾਊਸ ਇਹਦੇ ਲੱਗਿਆ ਪਿਆ।
ਠੀਕ ਹੈ, ਲਾਈਟ ਹਾਊਸ।
ਮਾਂ ਦਾ ਵੀ ਇਹਦਾ ਰਿਕਾਰਡ ਫੁੱਲ ਆ, ਪੀਡੀਐਫ ਦੇ ਸੀਮਨ ਦੀ ਸੀ ਇਹਦੀ ਮਾਂ।
ਠੀਕ ਹੈ, ਪਲੂਣ ਨੇ ਚਾਲੀ ਕਿਲੋ ਦੁੱਧ ਦਿੱਤਾ ਇਹਨੇ।
ਚਾਲੀ ਕਿਲੋ ਤੋਂ ਅਠੱਤੀ ਤੋਂ ਚਾਲੀ ਕਿਲੋ ਤੇ ਚੱਲੀ ਆ।
ਇਸ ਵਾਰ ਹੁਣ ਦਿਨ ਕਿਆ ਲੈਂਦੀ ਹੈ ਹਜੇ?
ਜਿਹਨੇ ਤੇ ਦਸ ਪਏ ਆ ਜੀ, ਹੁਣੀ ਤਾਰੀ ਆ, ਇਹ ਫਾਰਮ ਚੋਂ ਆਈ ਆ, ਸਾਰੀ ਵੀਡੀਓ ਆਪਣੇ ਕੋਲੇ, ਸਾਰਾ ਰਿਕਾਰਡ ਆ ਇਹਦਾ, ਸਾਰਾ ਬਾਇਓਡਾਟਾ ਮਿਲੂਗਾ।
ਠੀਕ ਹੈ, ਬਾਇਓਡਾਟਾ ਸਾਰਾ ਆਪਣੇ ਕੋਲੇ ਹੈਗਾ। ਠੀਕ ਹੈ, ਸਾਈਜ਼ ਵਗੈਰਾ ਹਾਲੇ ਹੁਣ ਚਾਰ ਦੰਦ ਹੋਈ ਆ ਹਾਲੇ।
ਚਾਰ ਦੰਦ ਜਮਾ ਓਰੀਜਨਲ ਆ ਹੁਣ।
ਠੀਕ ਹੈ, ਦੰਦ ਪੱਟ ਕੇ ਲੈ ਕੇ ਜਾਵੇ।
ਹਾਂ, ਫੁੱਲ ਹਾਈਟ ਆ, ਛੇ ਫੁੱਟ ਦੇ ਮੰਨ ਲਓ ਤਕਰੀਬਨ ਆ।
ਠੀਕ ਹੈ, ਸੋ ਵੀਰੋ ਫੇਸ ਬਿਊਟੀ ਵਗੈਰਾ ਦੇਖੋ, ਵੱਡੇ ਤੁਸੀਂ ਦੇਖ ਕੇ ਸਮਝ ਗਏ, ਕੰਨਾਂ 'ਚ ਟੈਗ ਟੂਗ ਸਾਰੇ ਪਏ ਵੇ ਆ ਹਨਾ।
ਮੈਂ ਯਾਰ ਬਾਹਲੇ ਵਧੀਆ ਫਾਰਮ ਦੀ ਬੈੜ ਆ।
ਠੀਕ ਹੈ, ਸੋ ਵੀਰੋ ਕੱਦ ਕਾਠ ਸਾਈਨਿੰਗ ਸੂਨਿੰਗ ਦੇਖੋ, ਕਿਆ ਬਾਤ ਆ, ਨਜ਼ਾਰੇਦਾਰ ਬੈੜ। ਐਤਕੀ ਫਿਰ ਆਪਾਂ ਦੁੱਧ ਵਾਲੀ ਉਮੀਦ ਵੀ ਤੋਂ ਕੀ ਲਾ ਸਕਦੇ ਹਾਂ?
ਪੰਤਾਲੀ ਤੋਂ ਪੰਜਾਹ ਕਿਲੋ ਦੀ ਲਾ ਸਕਦੇ ਆ।
ਠੀਕ ਹੈ, ਕਹਿਣ ਦਾ ਭਾਵ ਵੀ ਹਾਈਐਸਟ ਪੀਕ ਲੈਵਲ ਤੇ ਚਲੀ ਗਈ ਤਾਂ ਪੰਜਾਹ ਕਿਲੋ ਦੁੱਧ।
ਹਾਂ, ਪੰਤਾਲੀ ਤੋਂ ਪੰਜਾਹ, ਬਾਕੀ ਬੱਸੀ ਵੀ ਆ ਬਾਈ ਹਜੇ।
ਠੀਕ ਹੈ, ਚਾਰ ਦੰਦ ਤੇ ਸਟੋਕੀ ਦਾ ਸੀਮਨ ਦੀ ਆਪ ਹਨਾ।
ਹਾਂ, ਲਾਈਟ ਹਾਊਸ ਇਹਦੇ ਲੱਗਿਆ ਹੋਇਆ। ਪਿਛਲੇ ਪਹਿਲੇ ਸੂਏ ਦੀ ਇਹਦੀ ਬੱਸੀ ਮੰਨ ਲਓ ਦਸਵੇਂ ਨੰਬਰ ਤੇ ਆਈ ਆ ਪੀਡੀਐਫ ਮੇਲੇ ਤੋਂ।
ਠੀਕ ਹੈ, ਇਹਦੀ ਬੱਚ ਠੀਕ ਹੈ, ਇਹਦਾ ਬੱਚਾ ਕਹਿਣ ਦਾ ਭਾਵ ਉੱਥੇ ਜਿਹੜਾ ਜਾਂਦਾ ਤਾਂ ਮਾੜਾ ਤਾਂ ਜਾਂਦਾ ਹੀ ਨਹੀਂ ਪਸ਼ੂ।
ਖੜੀ ਆ, ਦਿਖਾ ਦਿਆਂਗੇ। ਬੱਚਾ ਨਹੀਂ ਜਾਂਦਾ ਜੀ,
ਤੇ ਇਹਦੀ ਬੱਚੀ ਦਾ ਦਸਵਾਂ ਨੰਬਰ ਲੈਤਾ ਤੇ ਕਹਿਣ ਦਾ ਭਾਵ ਆਉਣ ਵਾਲੇ ਟਾਈਮ ਦੇ ਵਿੱਚ ਦੁੱਧ ਵਾਲੇ ਪਾਸਿਓਂ, ਬਰੀਡ ਵਾਲੇ ਪਾਸਿਓਂ ਕਮੀ ਵਾਲੀ ਪਾਸ ਹੈ ਨਹੀਂ।
ਮਾਂ ਕੋਈ ਕਮੀ ਨਹੀਂ ਜੀ।
ਰੇਟ ਵਗੈਰਾ ਇਹਦਾ ਕੀ ਰਹੂਗਾ?
ਰੇਟ ਫੋਨ ਤੇ ਕਰਾਂਗੇ ਜੀ, ਪਰ ਵਧੀਆ ਮੁੱਲ ਦੀ ਆ।
ਰੇਟ ਫੋਨ ਤੇ ਹੋਊਗਾ ਬੈੜ।
ਫੋਨ ਉਹ ਲਾਇਓ ਵੀ ਜਿਹਨੇ ਪੈਸੇ।
ਠੀਕ ਹੈ, ਸੋ ਜਾਇਜ਼ ਗੱਲ ਆ, ਮੁੱਲ ਵਧੀਆ ਹੈਗਾ, ਕਿਉਂਕਿ ਜਿਹੜੀ ਬੱਚੀ ਦਸਵੇਂ ਨੰਬਰ ਤੇ ਵਿੱਚ ਮੀਡੀਆ ਐਫ 'ਚ ਖੜੀ ਆ, ਪੀਡੀਐਫ ਮੇਲੇ ਦੇ ਵਿੱਚ ਮੰਨ ਕੇ ਚਲੋ ਮਾੜਾ ਧੀੜਾ ਪਸ਼ੂ ਆਪਾਂ ਨੂੰ ਪਤਾ ਵੀ ਜਾਂਦਾ ਹੀ ਨਹੀਂ।
ਹਾਂ,
ਤੇ ਸੀਮਨ ਸੈਕਸਡ ਲੱਗਿਆ ਜਾਂ ਨਾਨ ਸੈਕਸਡ?
ਨਾਨ ਸੈਕਸਡ ਲੱਗਿਆ ਜੀ, ਲੱਗਿਆ ਵਧੀਆ।
ਠੀਕ ਹੈ, ਠੀਕ ਹੈ, ਨਾਨ ਸੈਕਸਡ।
ਹਾਂ,
ਤੇ ਇਹ ਬਾਕੀ ਯਾਰ ਕੱਦ ਕਾਠ ਘੋੜੀ ਵਾਂਗੂ ਖੜੀ ਹੈ ਜਮਾ, ਕਿਆ ਬਾਤ ਆ ਹਨਾ।
ਬਾਹਲਾ ਕੱਦ ਆ ਬਾਈ ਯਾਰ, ਮੇਰਾ ਛੇ ਫੁੱਟ ਕੱਦ ਆ
ਠੀਕ ਹੈ, ਸੋ ਬਾਕੀ ਮਿਲਕ, ਠੀਕ ਹੈ, ਮਿਲਕ ਵੇਨਸ ਵਗੈਰਾ ਦੇਖੋ। ਜਿਹੜੇ ਵੀਰ ਕਹਿੰਦੇ ਚੰਗੇ ਹਾਈਐਸਟ ਪੀਕ ਲੈਵਲ ਵਾਲੀ ਅਸੀਂ ਬੈੜ ਲੈਣੀ ਆ ਤਾਂ ਵੀਰ ਨਾਲ ਸੰਪਰਕ ਜ਼ਰੂਰ ਕਰਿਓ, ਸੋਹਣੇ ਸੁਪਨੇ ਪੂਰੇ ਕਰਨ ਵਾਲੀ ਬੈੜ ਆ ਜਾ।
ਬਾਈ, ਬਰੀਡ ਤਿਆਰ ਕਰ ਦੂਗੀ ਘਰੇ।
ਠੀਕ ਹੈ, ਚਲੋ ਆਪਣਾ ਵਪਾਰ ਦਾ ਕੰਮ ਆਪਾਂ ਤੋਂ ਰੱਖੀਆਂ ਨਹੀਂ ਜਾਂਦੀਆਂ, ਪਰ ਜੇ ਇਹੋ ਜਿਹਾ ਬੰਦਾ ਦਸ ਬੈੜਾਂ ਫਾਰਮ 'ਚ ਲਾ ਲੇ ਤਾਂ ਕਹਿੰਦਾ ਬਾ ਅਮਰੀਕਾ ਇਹੀ ਬਣਾਉਣਗੀਆਂ।
ਹਾਂਜੀ ਹਾਂਜੀ।
ਅੱਗੇ ਦੋ ਨੰਬਰ ਦੀ ਬਾਈ ਜੀ ਗੱਲ ਕਰੀਏ ਆਪਾਂ।
ਇਹ ਵੀ ਫੁੱਲ ਵੱਡੀ ਆ ਬਾਈ, ਪੈਂਤੀ ਕਿਲੋ ਦੁੱਧ ਦਿੱਤਾ ਇਹਨੇ ਪਹਿਲਾਂ ਨੇ।
ਪਲੂਣ ਨੇ ਪੈਂਤੀ ਕਿਲੋ।
ਹਾਂ, ਹਜੇ ਦਸ ਦਿਨ ਬਾਕੀ ਆ, ਫੁੱਲ ਵਜਣਾ, ਬਹੁਤ ਚੰਗੀ ਵਹਿੜ ਆ।
ਠੀਕ ਹੈ,
ਤੋਰ ਬਾਈ।
ਦਸ ਦਿਨ ਬਾਕੀ। ਐਤਕੀ ਆਪਾਂ ਇਹ ਤੋਂ ਗੈਸ ਕੀ ਲਾ ਸਕਦਾ ਦੁੱਧ ਵਾਲਾ?
ਪੈਂਤੀ ਕਿਲੋ ਹੀ ਮੰਨ ਕੇ ਲੈ ਜਾਓ, ਹੁਣ ਗਰਮੀ ਆ ਗਈ ਨਾ ਜੀ।
ਠੀਕ ਹੈ, ਸੀਮਨ ਵਗੈਰਾ ਕਨਫਰਮ ਹੈ ਕਿ ਨਹੀਂ ਇਹਦਾ?
ਵਧੀਆ ਹੀ ਬਾਈ, ਇਹ ਵੀ ਫਾਰਮ ਦੀ ਵਹਿੜ ਆ, ਵਧੀਆ ਸੀਮਨ ਲੱਗਿਆ ਹੋਊਗਾ, ਆਪਾਂ ਬੋਲ ਕੇ ਦੇਣੀ ਨਹੀਂ ਵੀ ਕਿਹੜੇ ਸੀਮਨ ਦੀ ਆ।
ਠੀਕ ਹੈ ਠੀਕ ਹੈ। ਸੋ ਵੀਰੋ ਬੈੜ ਦਾ ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸੇ ਦੀ, ਫੁੱਲ ਜਾਤ ਪਾਤ ਬਰੀਡ ਦੇ ਵਿੱਚ ਵਹਿੜ ਆ ਗਈ। ਦੂਸਰਾ ਸੂਆ ਸੂ ਰਹੀ ਆ।
ਪੈਂਤੀ ਕਿਲੋ ਦਾ ਖਰਾ ਦੁੱਧ ਦਊਗੀ ਇਹ।
ਠੀਕ ਹੈ, ਦਸ ਦਿਨ ਅਜੇ ਇਹਦੇ ਪੈਂਡਿੰਗ ਪਏ ਆ ਹਨਾ।
ਪੈਂਡਿੰਗ ਆ, ਵਜਨ ਵਜੂਦ ਬਹੁਤ, ਕੱਦ ਛੋਟੀ ਨਾ ਮੰਨਿਓ।
ਇਹ ਵੀ ਬਲੈਰੋ ਚ ਕੱਲੀ ਜਾਣ ਵਾਲੀ ਆ ਹਨਾ।
ਹਾਂ ਹਾਂ, ਬਹੁਤ ਚੰਗੀ ਆ,
ਸੋ ਵੀਰੋ ਕੱਦ ਕਾਠ ਤੁਸੀਂ ਦੇਖੋ ਯਾਰ, ਪਲੀ ਪੁਲੀ ਵੀ ਕਿਆ ਬਾਤ ਆ, ਚੰਗੇ ਚਲੇਟਡ ਪਾਊਡਰ ਖਾਦੇ ਵੇ ਇਹਦੇ ਹਨਾ।
ਚਮਕ ਲੈ ਬਹੁਤ ਆ ਇਹਦੇ ਚ।
ਇਹਦਾ ਬਾਈ ਜੀ ਰੇਟ ਆਪਾਂ?
ਰੇਟ ਇਹਦਾ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਬੈੜ ਦੇਵਾਂਗੇ।
ਠੀਕ ਹੈ, ਇੱਕ ਲੱਖ ਪੈਂਤੀ ਹਜ਼ਾਰ ਦੀ ਵਹਿੜ।
ਹਾਂ, ਬੈੜ ਤਿਆਰ ਹੋਊਗੀ ਡੇਢ ਲੱਖ ਦੀ ਵਿਕੂ।
ਠੀਕ ਹੈ, ਫੇਸ ਬਿਊਟੀ ਵਗੈਰਾ ਤੇ ਬਾਕੀ ਸਾਈਨਿੰਗ ਸੂਨਿੰਗ ਯਾਰ।
ਥਣ ਹੱਥੀ ਚਵਾਈ ਵਾਲਾ ਵੀ ਬਹੁਤ ਚੰਗਾ, ਤੇ ਜੇ ਮਸ਼ੀਨ ਲੱਗਣ ਲਾਉਣੀ ਆ ਮਸ਼ੀਨ ਵੀ ਲੱਗ ਜੂ।
ਠੀਕ ਹੈ, ਇੱਕ ਪੈਂਤੀ ਦੀ ਪ੍ਰਾਈਸ ਆ, ਦੂਜਾ ਸੂਆ ਵਹਿੜ ਸੂ ਰਹੀ ਆ। ਤੇ ਬਾਈ ਜੀ ਕਿ ਤੀਜੇ ਨੰਬਰ ਤੇ ਵਹਿੜ ਆ ਗਈ।
ਤੀਜੇ ਨੰਬਰ ਵਾਲੀ ਵੀ ਪੈਂਤੀ ਕਿਲੋ ਦੁੱਧ ਦਊ ਜੀ।
ਠੀਕ ਆ, ਪੈਂਤੀ ਕਿਲੋ ਦੁੱਧ ਆ ਤੇ ਦੂਜਾ ਸੂਆ ਸੂ ਰਹੀ ਆ ਹਨਾ।
ਹਾਂ, ਬਹੁਤ ਏਰੀਏ ਚੰਗੇ ਦੀ ਬੈੜ ਆ, ਬਹੁਤ ਵਧੀਆ ਫਾਰਮ ਦੀ ਆ।
ਠੀਕ ਹੈ, ਕੈ ਦਿਨ ਲੈਂਦੇ ਸੂਣ ਦੇ ਅਜੇ?
ਇਹ ਵੀ ਇਹ ਅੱਠ ਤੋਂ ਦਸ ਦਿਨ ਲਊਗੀ।
ਅੱਠ ਤੋਂ ਦਸ ਦਿਨ ਇਹਦੇ ਸੂਣ ਚ ਬਾਕੀ ਆ।
ਨਾੜਾ ਨੂੜਾ ਬਹੁਤ ਆ, ਭਾਰਤ ਦਾ ਨਕਸ਼ਾ ਹੀ ਬਣਿਆ ਪਿਆ।
ਠੀਕ ਹੈ, ਐਤਕੀ ਆਪਾਂ ਦੁੱਧ ਵਾਲਾ ਗੈਸ ਕਿੰਨਾ ਲਾਈਏ ਇਹਦਾ?
ਪੈਂਤੀ ਕਿਲੋ ਮੰਨ ਕੇ ਲੈ ਜਾਓ ਜੀ, ਛੋਟੀ ਨਾ ਮੰਨਿਓ, ਵਧੀਆ ਸਾਈਜ਼ ਵਾਲੀ ਬੈੜ ਆ।
ਪੈਂਤੀ ਕਿਲੋ ਥਣ, ਚਾਹੇ ਹੱਥੀ ਚਵਾਈ ਕਰ ਲਏ ਬੰਦਾ ਚਾਹੇ ਮਸ਼ੀਨੀ ਹਨਾ, ਦੋਨੇ ਟਾਈਪ ਦਾ ਥਣ ਲੱਗਿਆ ਵਾ।
ਹਾਂ, ਬਾਹਲਾ ਚੰਗਾ ਥਣ ਲੱਗਿਆ ਜੀ,
ਤੇ ਬਾਕੀ ਨਾੜਾ ਨੂੜਾ ਵੀਰ ਗੱਲ ਕਰੀਏ ਤਾਂ ਗੁੰਦੀ ਪਈ ਆ ਜਮਾ ਹਨਾ।
ਜਮਾ ਨਾੜਾ ਲੇਵਾ ਭਰਿਆ ਪਿਆ ਨਾੜਾ ਨਾਲ।
ਇਹਦਾ ਬਾਈ ਜੀ ਆਪਾਂ ਰੇਟ ਕੀ ਰੱਖਿਆ ਇਹਦਾ?
ਇਹ ਵੀ ਇਹਦਾ ਵੀ ਇੱਕ ਲੱਖ ਪੈਂਤੀ ਹਜ਼ਾਰ, ਬੱਤੀ ਹਜ਼ਾਰ ਦੀ ਦੇ ਦਾਂਗੇ, ਇੱਕ ਲੱਖ।
ਇੱਕ ਲੱਖ ਬੱਤੀ ਹਜ਼ਾਰ ਦੀ ਵਹਿੜ ਆਪਾਂ ਦੇ ਦਾਂਗੇ ਜਮਾ।
ਹਾਂਜੀ,
ਸੋ ਸ਼ਾਈਨਿੰਗ ਸੂਨਿੰਗ ਵਹਿੜ ਦੀ ਬਰੀਡ ਚੈੱਕ ਕਰੋ, ਕੁਆਲਿਟੀ ਵਗੈਰਾ, ਲੈਗ ਸਕੋਰ ਵਗੈਰਾ ਤੇ ਫੇਸ ਬਿਊਟੀ ਵਗੈਰਾ, ਜਿੰਨੀਆਂ ਗੱਲਾਂ ਕਰ ਲਈ ਉਨੀਆਂ ਥੋੜੀਆਂ। ਤੇ ਜਿਹੜੀ ਬਾਈ ਜੀ ਚੌਥੇ ਨੰਬਰ ਤੇ ਆ ਗਈ ਇਹ?
ਇੱਕ ਦੰਦ ਤੱਕ ਮਤਲਬ ਦੋਂਦੀ ਹੋ ਗਈ ਜੀ ਇਹ।
ਠੀਕ ਹੈ ਠੀਕ ਹੈ, ਤੋੜਿਆ ਕੰਪਲੀਟ ਕਰੇ ਨਹੀਂ ਹਨਾ।
ਹਾਂ,
ਤੇ ਕੈ ਦਿਨ ਲੈਂਦੇ ਸੂਣ ਦੇ ਵਿੱਚ ਇਹ?
ਇਹਦੇ ਵੀ ਦਸ ਦਿਨ ਬਾਕੀ ਆ ਜੀ।
ਠੀਕ ਹੈ, ਦਸ ਦਿਨ ਅੱਜ ਇਹਦੇ ਸੂਣ ਚ ਬਾਕੀ ਪਿਆ ਹਨਾ,
ਹਾਂ, ਬਾਰਾਂ ਤੇਰਾਂ ਤਰੀਕ ਨੂੰ ਦਿਨ ਪੂਰੇ ਹੋਣਗੇ।
ਬਾਰਾਂ ਤੇਰਾਂ ਤਰੀਕ ਨੂੰ ਦਿਨ ਪੂਰੇ। ਇਹ ਤੋਂ ਪਹਿਲੇ ਸੂਆ ਬਾਕੀ ਜਾਂਦਾ ਜਾਂ ਦੁੱਧ ਲਾ ਸਕਦੇ ਹੋ।
ਹਾਂਜੀ, ਇਹ ਵੀ ਪੱਚੀ ਤੋਂ ਪਲੱਸ ਦੁੱਧ ਦਊ ਪਹਿਲਣ ਜੀ।
ਠੀਕ ਹੈ, ਪਹਿਲਾਂ ਨਹੀਂ ਪੱਚੀ ਕਿਲੋ ਦੁੱਧ ਇਹਨੇ ਪਾ ਦੇਣਾਗਾ।
ਹਾਂ, ਬਹੁਤ ਚੰਗੇ ਸੀਮਨ ਦੀ ਆ ਇਹ, ਫਾਰਮ ਚੋਂ ਬੈਠ ਲਈ ਆ, ਛੋਟੀ ਨਹੀਂ ਹੈਗੀ, ਵਧੀਆ ਬੈ ਬੱਸੀ ਆ।
ਰੇਟ ਕੀ ਰੱਖਿਆ ਇਹਦਾ ਆਪਾਂ?
ਰੇਟ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦੀ ਦੇ ਦਾਂਗੇ।
ਠੀਕ ਹੈ, ਤੇ ਸੀਮਨ ਵਗੈਰਾ ਕਨਫਰਮ ਆਗੇ।
ਨਹੀਂ ਹੋਊ ਤਾਂ ਚੰਗੇ ਦੀ ਬਈ ਯਾਰ, ਪਤਾ ਨਹੀਂ ਕਰਿਆ ਆਪਾਂ।
ਸੋ ਵੀਰੋ ਕਰੈਕਟਰ ਵਗੈਰਾ ਚੈੱਕ ਕਰੋ ਬੱਚੀ ਦੇ, ਕਿਆ ਬਾਤ ਆ, ਮੂੰਹੋਂ ਦੋ ਦੰਦ ਤੇ ਮਿਲਕ ਬਿਊਟੀ ਮੰਨ ਕੇ ਚਲੋ ਸਾਰੇ ਪਾਸੇ ਓਕੇ ਆ, ਬਿਊਟੀ ਵੀ ਆ ਤੇ ਦੁੱਧ ਵੀ ਚੰਗਾ ਦਊਗੀ ਜਮਾ। ਤੇ ਗੁਲਾਬੀ ਗੁਲਾਬੀ ਹਵਾਨਾ ਪਿਆ ਜਮਾ। ਅੱਗੇ ਵੀਰ ਆ ਗਈ ਪੰਜਵੇਂ ਨੰਬਰ ਵਾਲੀ ਬੱਚੀ ਹਨਾ। ਇਹ ਬਾਈ ਜੀ ਪਲੂਣੀ ਇਹ ਲੱਗਦੀ ਹੈ, ਦੰਦੋਂ ਕਿਵੇਂ ਇਹ?
ਪੰਜਵੇਂ ਨੰਬਰ ਆ, ਉਹ ਵੀ ਪਲੂਣਾ ਜੀ, ਉਹ ਦੁੱਧ ਚੌਕੀ ਆ ਜੀ, ਚੌਕ ਦੇ ਚੱਕ ਲਿਓ ਉਹਨੇ।
ਸੋ ਵੀਰੋ ਫੇਸ ਬਿਊਟੀ ਵਗੈਰਾ ਚੈੱਕ ਕਰੋ ਬੱਚੀ ਦੀ ਜਮਾ। ਤੇ ਰਾਜੀ ਸਮੀ ਬੜੀ, ਮੂੰਹੋਂ ਚਾਰ ਦੰਦ ਆ, ਦਿਨ ਕਹਿ ਕੇ ਕੱਢ ਦੂ ਵੀਰੇ?
ਇਹਦੇ ਦਿਨ ਵੀਹ ਪਿਆ ਜੀ, ਹਜੇ ਬਹੁਤ ਬਣੂਗੀ ਇਹ,
ਠੀਕ ਹੈ, ਵੀਹ ਦਿਨ ਅੱਜ ਇਹਦੇ ਹਜੇ ਬਾਕੀ ਪਏ ਆ।
ਬਾਕੀ ਪਿਆ। ਹਾਂ,
ਠੀਕ ਹੈ, ਸੋ ਬਾਕੀ ਇਹਦੀ ਸ਼ਾਈਨਿੰਗ ਸੂਨਿੰਗ ਚੈੱਕ ਕਰੋ, ਕਿਆ ਬਾਤਾਂ।
ਬਾਹਲੀ ਬਾਹਲੀ ਚਮਕ ਦਮਕ ਹੈ ਇਹ 'ਚ ਵੀ।
ਠੀਕ ਹੈ
ਬੱਸੀਆਂ ਦਾ ਇਹ ਜੋੜਾ ਹੀ ਮੰਨ ਲਓ ਵੀ ਬਾਹਲਾ ਚੰਗਾ ਗਾ।
ਠੀਕ ਹੈ, ਇੱਕ ਕਿਹੜਾ?
ਇਹਨੇ ਚੌ ਚੌਕ ਦੇ ਚੱਕ ਲਏ ਤੇ ਉਹਨੇ ਦੂਜੀ ਨੇ ਮੰਨ ਲਾ ਦੁੱਗ ਦੇ ਚੱਕਿਆ।
ਠੀਕ ਹੈ। ਦੁੱਧ ਦੀ ਐਵਰੇਜ ਲਾ ਕੇ ਚੱਲੇ ਆਪਾਂ ਨੈਟ ਜੀ ਇਹਦੀ ਸਹੀ ਜੀ।
ਦੁੱਧ ਦੀ ਐਵਰੇਜ ਇਹ ਵੀਹ ਬਾਈ ਕਿਲੋ ਤੋਂ ਮਰਦੀ ਨਹੀਂ।
ਠੀਕ ਹੈ, ਰੇਟ ਇਹਦਾ ਕੀ ਰੱਖਿਆ ਆਪਾਂ?
ਇਹ ਪਚਾਨਵੇਂ ਹਜ਼ਾਰ ਰੁਪਈਆ ਜੀ।
ਪਚਾਨਵੇਂ ਹਜ਼ਾਰ ਦੀ, ਮੂੰਹੋਂ ਚਾਰ ਦੰਦ, ਰਾਜੀ ਸਮੀ ਬੜੀ ਬਹੁਤ ਆ ਹਨਾ।
ਹਾਂਜੀ, ਨਵਾਂ ਹਾਣਾ, ਜਿਵੇਂ ਮਰਜ਼ੀ ਦਸ ਸਾਲ ਚੋਲਾ ਨਾ ਜੀ।
ਠੀਕ ਹੈ, ਕਹਿੰਦਾ ਵਾ ਜਦੋਂ ਮਰਜ਼ੀ ਵੀਰ ਆਵੇ, ਗਾਵਾਂ ਆਪਣੇ ਕੋਲੇ ਹਾਜ਼ਰ ਹੁੰਦੀ ਹੈ ਹਨਾ।
ਵਾਧੂ ਗਾਵਾਂ ਖੜੀਆਂ ਹਜੇ ਵੀ, ਆਪਾਂ ਕੈਮਰੇ ਮੂਹਰੇ ਪੰਜ ਹੀ ਦਿਖਾਈਆਂ।
ਠੀਕ ਹੈ, ਸੋ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।